ਇੱਕ ਡੈੱਡ ਬੰਦੇ ਦੇ ਪਾਈਪਾਂ ਲਵਾ ਕੇ ਉਹਨੂੰ ਸਾਰੇ ਪੰਜਾਬ ਦੇ ਮੂਹਰੇ ਉਹਦੀ ਨੁਮਾਇਸ਼ ਕਰਦੇ ਰਹੇ। ਪੰਜਾਬ ਭਰ ਦੇ ਮੂਹਰੇ ਸਾਡੀ ਜਾਨ ਨਿਕਲਦੀ ਸੀ ਦੇਖ ਕੇ, ਜਦੋਂ ਉਹ ਕਹਿੰਦੇ ਸੀਗੇ ਠੀਕ ਹੈ ਜੀ, ਠੀਕ ਹੈ ਜੀ, ਜਾਨ ਨਿਕਲਦੀ ਸੀ ਵੀ ਇਹ ਕੀ ਕਹਿ ਰਿਹਾ ਆ। ਕਦੇ ਕੋਈ ਆ ਗਿਆ, ਲੋਕ ਆਪਣੀਆਂ ਰੋਟੀਆਂ ਸੇਕਣ ਲੱਗ ਗਏ। ਉਹ ਤਾਂ ਜੇ ਨਾ ਵੀ ਅਸੀਂ ਬੋਲਦੇ, ਮੇਰੀ ਟੀਮ ਨੇ ਮੈਨੂੰ ਕਿਹਾ, ਮੈਂ ਇਕੱਲਾ ਨਹੀਂ ਬੋਲਿਆ, ਮੇਰੇ ਪਿੱਛੇ ਦਸ ਹਜ਼ਾਰ ਬੰਦਾ ਨਹੀਂ, ਲੱਖਾਂ ਬੰਦਾ ਮੇਰੇ ਪਿੱਛੇ। ਤਾਂ ਜੇ ਨਾ ਬੋਲਦੇ, ਦੋ ਮਹੀਨੇ ਅਰਦਾਸਾਂ ਕਰਾਉਣੀਆਂ ਸੀ ਤੁਹਾਤੋਂ, ਤਿੰਨ ਮਹੀਨੇ ਅਰਦਾਸਾਂ ਕਰਾਉਣੀਆਂ ਸੀ ਤੁਹਾਤੋਂ। ਉਹ ਤਾਂ ਸ਼ੁਕਰ ਕਰੋ ਜਾਗਦੀਆਂ ਜ਼ਮੀਰਾਂ ਵਾਲਿਆਂ ਲੋਕਾਂ ਨੇ ਮੈਨੂੰ ਆਸਟ੍ਰੇਲੀਆ ਤੋਂ ਬੁਲਾਇਆ, ਅਸੀਂ ਭੱਜੇ ਉਸੇ ਟਾਈਮ, ਤਾਂ ਥੋੜ੍ਹਾ ਜਿਹਾ ਫਰਕ ਪਿਆ। ਪਰ ਇਹ ਗੱਲ ਸਾਰੀ ਉਮਰ ਪੰਜਾਬੀਆਂ ਦੇ ਯਾਦ ਰਹੂ ਵੀ ਪੰਜਾਬੀਆਂ ਦੇ ਗਾਇਕ ਨੂੰ ਸਹੂਲਤ ਨਹੀਂ ਮਿਲੀ ਹਰਿਆਣੇ 'ਚ। ਫੇਰ ਉਦੋਂ ਬਾਅਦ 'ਚ ਅੱਗੇ ਡੇਢ ਘੰਟੇ ਬਾਅਦ ਪੰਚਕੂਲੇ ਡੈੱਡ ਡਿਕਲੇਅਰ ਕੀਤੇ ਵੇ ਨੂੰ ਢਾਈ ਘੰਟੇ ਦਾ ਸਫ਼ਰ ਕਰਵਾ ਕੇ ਇੱਕ ਚਾਲੀ ਤੇ ਬ੍ਰੇਨ ਡੈੱਡ ਕਹਿ ਰਹੇ ਨੇ, ਸ਼ਾਮ ਤੱਕ ਸਾਰੀ ਚੀਜ਼ ਬਦਲ ਜਾਂਦੀ ਹੈ।